ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਅੱਜ ਦੀ ਕਹਾਣੀ ਹੈ ਇੱਕ ਕਿਸਾਨ ਦੀ ਤੇ ਇੱਕ ਬਹੁਤ ਸਮਝਦਾਰ ਚਿੜੀ ਦੀ। ਹੋਇਆ ਇਹ ਕਿ ਚਿੜੀ ਨੇ ਆਂਡੇ ਦੇਣੇ ਸੀ। ਉਹਨੂੰ ਇੱਕ ਸੁਰੱਖਿਅਤ ਜਗ੍ਹਾ ਚਾਹੀਦੀ ਸੀ ਜਿੱਥੇ ਉਹ ਆਪਣੇ ਆਂਡੇ ਦੇ ਸਕੇ, ਕਿਉਂਕਿ ਆਂਡਿਆਂ ਦੇ ਵਿੱਚੋਂ ਉਹਦੇ ਬੱਚੇ ਆਉਣੇ ਸੀ। ਤਾਂ ਉਹਨੇ ਇੱਕ ਕਿਸਾਨ ਦਾ ਖੇਤ ਹੈ ਜਿਹੜਾ ਉਹ ਚੁਣਿਆ ਕਿ ਉਹ ਖੇਤ ਦੇ ਵਿੱਚ ਇੱਕ ਲੁਕਵੀਂ ਜਗ੍ਹਾ ਸੀ, ਆਸੇ-ਪਾਸੇ ਫਸਲ ਵੀ ਸੀ, ਤਾਂ ਉਸ ਜਗ੍ਹਾ ਤੇ ਉਹਨੇ ਆਪਣੇ ਆਂਡੇ ਦਿੱਤੇ। ਹੁਣ ਹੌਲੀ-ਹੌਲੀ ਆਂਡਿਆਂ ਦੇ ਵਿੱਚੋਂ ਬੱਚੇ ਨਿਕਲ ਆਏ। ਤਾਂ ਹੁਣ ਉਹ ਸੁਬਾਹ ਜਾਂਦੀ ਬੱਚਿਆਂ ਦੇ ਲਈ ਦਾਣਾ ਲੈਣ ਤੇ ਫਿਰ ਵਾਪਸ ਆਪਣੇ ਆਲ੍ਹਣੇ ਦੇ ਵਿੱਚ ਆ ਜਾਂਦੀ। ਹੁਣ ਰੋਜ਼ ਦਾ ਉਹਦਾ ਇਹੀ ਕੰਮ ਸੀ। ਇੱਕ ਦਿਨ ਕੀ ਹੋਇਆ ਕਿ ਜਦੋਂ ਉਹ ਆਪਣੇ ਆਲ੍ਹਣੇ ਦੇ ਵਿੱਚ ਵਾਪਸ ਆਈ ਤਾਂ ਉਹਨੇ ਦੇਖਿਆ ਕਿ ਬੱਚੇ ਬਹੁਤ ਘਬਰਾਏ ਹੋਏ ਸੀ। ਜਦੋਂ ਉਹਨੇ ਪੁੱਛਿਆ ਕਿ ਕੀ ਗੱਲ ਹੋਈ, ਤਾਂ ਬੱਚਿਆਂ ਨੇ ਦੱਸਿਆ ਕਿ ਕਿਸਾਨ ਹੈ ਜਿਹੜਾ ਉਹ ਆਪਣੇ ਪੁੱਤਰ ਨੂੰ ਕਹਿ ਰਿਹਾ ਸੀ ਕਿ ਫਸਲ ਹੈ ਜਿਹੜੀ ਹੁਣ ਉਹ ਪੱਕ ਗਈ ਹੈ ਤੇ ਉਹ ਉਸ ਫਸਲ ਨੂੰ ਕੱਟ ਲਵੇ। ਤਾਂ ਬੱਚਿਆਂ ਨੇ ਕਿਹਾ ਕਿ ਜੇ ਫਸਲ ਕੱਟੀ ਗਈ ਤਾਂ ਸਾਡੀ ਜਗ੍ਹਾ ਹੈ ਜਿਹੜੀ ਇੱਥੋਂ ਤੱਕ ਵੀ ਕਿਸਾਨ ਪਹੁੰਚੂਗਾ, ਤਾਂ ਫੇਰ ਸਾਡਾ ਆਲ੍ਹਣਾ ਕਿੱਧਰੇ ਹੀ ਜਾਊਗਾ, ਤੂੰ ਤਾਂ ਦਾਣਾ ਲੈਣ ਗਈ ਹੋਏਂਗੀ ਤਾਂ ਪਿੱਛੋਂ ਸਾਡਾ ਕੀ ਬਣੂ। ਤਾਂ ਹੁਣ ਚਿੜੀ ਨੇ ਬੱਚਿਆਂ ਨੂੰ ਹੌਸਲਾ ਦਿੰਦੇ ਹੋਏ ਕਿਹਾ, ਕੁਛ ਨਹੀਂ ਹੁੰਦਾ, ਤੁਸੀਂ ਇਸੇ ਤਰ੍ਹਾਂ ਸੁਰੱਖਿਅਤ ਹੀ ਰਹੋਗੇ। ਤਾਂ ਉਹ ਪਤਾ ਨਹੀਂ ਕਿਹੜੇ ਵਿਸ਼ਵਾਸ ਨਾਲ ਅਗਲੇ ਦਿਨ ਫਿਰ ਚਲੀ ਗਈ ਦਾਣਾ ਲੈਣ। ਤਾਂ ਉਹ ਜਦੋਂ ਆਈ, ਬੱਚੇ ਉਹਦੇ ਉਵੇਂ ਹੀ ਸੀ ਤੇ ਫਸਲ ਵੀ ਉਵੇਂ ਹੀ ਸੀ। ਕੁਛ ਦਿਨ ਇੱਦਾਂ ਹੀ ਨਿਕਲ ਗਏ। ਕਿਸਾਨ ਫਸਲ ਕੱਟਣ ਲਈ ਨਾ ਆਇਆ, ਨਾ ਉਸਦਾ ਪੁੱਤਰ ਆਇਆ। ਤਾਂ ਉਸ ਤੋਂ ਬਾਅਦ ਇੱਕ ਦਿਨ ਫਿਰ ਚਿੜੀ ਦੇ ਆਉਂਦਿਆਂ ਹੀ ਉਹਦੇ ਬੱਚੇ ਬੜੇ ਘਬਰਾਏ ਹੋਏ ਸੀ। ਉਹਨਾਂ ਨੇ ਘਬਰਾ ਕੇ ਮਾਂ ਨੂੰ ਦੱਸਿਆ ਕਿ ਅੱਜ ਕਿਸਾਨ ਹੈ ਜਿਹੜਾ ਉਹ ਆਪਣੇ ਗੁਆਂਢੀ ਨਾਲ ਗੱਲ ਕਰ ਰਿਹਾ ਸੀ, ਉਹਨੂੰ ਕਹਿ ਰਿਹਾ ਸੀ ਕਿ ਫਸਲ ਹੁਣ ਪੱਕ ਗਈ ਹੈ ਤੇ ਉਹ ਇਸ ਫਸਲ ਨੂੰ ਕੱਟ ਦੇਵੇ। ਤਾਂ ਚਿੜੀ ਨੇ ਸੁਣਿਆ ਤਾਂ ਫਿਰ ਉਹਨੇ ਫਿਰ ਬੱਚਿਆਂ ਦਾ ਹੌਸਲਾ ਵਧਾਇਆ ਤੇ ਕਿਹਾ, ਕੁਛ ਨਹੀਂ ਹੁੰਦਾ, ਤੁਸੀਂ ਇੱਦਾਂ ਹੀ ਸੁਰੱਖਿਅਤ ਰਹੋਗੇ। ਤੇ ਉਹ ਫਿਰ ਅਗਲੇ ਦਿਨ ਕਿਸੇ ਹੌਸਲੇ ਦੇ ਨਾਲ ਦਾਣਾ ਲੱਭਣ ਚਲੀ ਗਈ। ਤੇ ਜਦੋਂ ਵਾਪਸ ਆਈ ਤਾਂ ਬੱਚੇ ਉਵੇਂ ਹੀ ਸੀ, ਫਸਲ ਵੀ ਉਵੇਂ ਹੀ ਸੀ। ਤਾਂ ਇਸ ਤਰ੍ਹਾਂ ਫਿਰ ਕਾਫੀ ਦਿਨ ਇੱਦਾਂ ਹੀ ਚੱਲਦਾ ਰਿਹਾ। ਉਹ ਬੱਚਿਆਂ ਲਈ ਦਾਣਾ ਲੈ ਕੇ ਆਉਂਦੀ, ਬੱਚੇ ਖੁਸ਼ ਹੁੰਦੇ ਆਪਣੀ ਮਾਂ ਨੂੰ ਦੇਖ ਕੇ। ਕੁਛ ਦਿਨ ਬਾਅਦ ਫਿਰ ਇਹੀ ਹੋਇਆ ਕਿ ਬੱਚੇ ਫਿਰ ਘਬਰਾਏ ਬੈਠੇ ਸੀ। ਤਾਂ ਉਹਨਾਂ ਨੇ ਆਪਣੀ ਮਾਂ ਨੂੰ ਦੱਸਿਆ ਕਿ ਅੱਜ ਕਿਸਾਨ ਦੇ ਨਾਲ ਕੋਈ ਨਹੀਂ ਸੀ, ਕਿਸਾਨ ਆਪਣੇ ਆਪ ਨਾਲ ਹੀ ਗੱਲ ਕਰ ਰਿਹਾ ਸੀ। ਉਹ ਸੋਚ ਰਿਹਾ ਸੀ, ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਹੁਣ ਫਸਲ ਪੱਕ ਗਈ, ਜੇ ਹੁਣ ਫਸਲ ਨਾ ਕੱਟੀ ਤਾਂ ਇਹ ਖਰਾਬ ਹੋ ਜਾਊਗੀ। ਨਾ ਪੁੱਤਰ ਨੇ ਮੇਰੀ ਗੱਲ ਸੁਣੀ ਹੈ ਤੇ ਨਾ ਹੀ ਗੁਆਂਢੀ ਨੇ। ਹੁਣ ਤਾਂ ਇਹ ਕੰਮ ਮੈਨੂੰ ਆਪਣੇ ਆਪ ਹੀ ਕਰਨਾ ਪੈਣਾ ਤੇ ਕੱਲ੍ਹ ਨੂੰ ਮੈਂ ਇਹ ਫਸਲ ਹੈ ਜਿਹੜੀ ਉਹ ਕੱਟਣੀ ਸ਼ੁਰੂ ਕਰ ਦੇਣੀ ਹੈ।
ਤਾਂ ਚਿੜੀ ਜਿਹੜੀ ਉਹ ਥੋੜ੍ਹੀ ਸੋਚਣ ਲੱਗ ਗਈ। ਪਰ ਬੱਚਿਆਂ ਨੇ ਮਾਂ ਨੂੰ ਕਿਹਾ, ਮਾਂ ਕੁਛ ਨਹੀਂ ਹੋਣਾ ਹੈ ਨਾ, ਕਿਸੇ ਨੇ ਫਸਲ ਨਹੀਂ ਕੱਟਣੀ ਅਤੇ ਇੱਦਾਂ ਹੀ ਰਹੂਗਾ ਸਾਰਾ ਕੁਛ। ਪਰ ਹੁਣ ਚਿੜੀ ਥੋੜ੍ਹੀ ਗੰਭੀਰ ਸੀ। ਉਹਨੇ ਕਿਹਾ, ਨਹੀਂ ਬੱਚਿਓ, ਹੁਣ ਆਪਣੀ ਜਗ੍ਹਾ ਬਦਲਣ ਦਾ ਸਮਾਂ ਆ ਗਿਆ। ਤਾਂ ਬੱਚਿਆਂ ਨੇ ਮਾਂ ਨੂੰ ਪੁੱਛਿਆ ਕਿ ਉਹ ਕਿਉਂ, ਹੁਣ ਤੈਨੂੰ ਕਿਵੇਂ ਪਤਾ ਲੱਗ ਗਿਆ? ਪਹਿਲਾਂ ਨਹੀਂ ਸੀ ਉਹ ਆਊਗਾ, ਤੈਨੂੰ ਇਸ ਗੱਲ ਦਾ ਵਿਸ਼ਵਾਸ ਸੀ, ਉਹ ਨਹੀਂ ਆਇਆ। ਹੁਣ ਤੈਨੂੰ ਇਹ ਵਿਸ਼ਵਾਸ ਹੈ ਕਿ ਹੁਣ ਉਹ ਫਸਲ ਕੱਟਣ ਆਊਗਾ, ਇਹ ਕਿਉਂ? ਤਾਂ ਚਿੜੀ ਨੇ ਆਪਦੇ ਬੱਚਿਆਂ ਨੂੰ ਸਮਝਾਇਆ। ਪਹਿਲਾਂ ਉਹਨੇ ਆਪਦੇ ਪੁੱਤਰ 'ਤੇ ਭਰੋਸਾ ਕੀਤਾ, ਫਿਰ ਉਸਨੇ ਆਪਣੇ ਗੁਆਂਢੀ 'ਤੇ ਭਰੋਸਾ ਕੀਤਾ। ਹੁਣ ਉਹਨੂੰ ਕਿਸੇ 'ਤੇ ਭਰੋਸਾ ਨਹੀਂ, ਉਹਨੂੰ ਆਪਣੇ ਆਪ 'ਤੇ ਭਰੋਸਾ ਹੈ, ਆਪਣੇ ਆਪ 'ਤੇ ਵਿਸ਼ਵਾਸ ਹੈ, ਤਾਂ ਫਿਰ ਉਹਨੇ ਇਹ ਕੰਮ ਕਰ ਲੈਣਾ। ਤਾਂ ਇਹ ਕਹਾਣੀ ਹੈ ਜਿਹੜੀ ਕੀ ਦੱਸਦੀ ਹੈ ਕਿ ਜਿੰਨੀ ਦੇਰ ਦੂਸਰਿਆਂ 'ਤੇ ਵਿਸ਼ਵਾਸ ਕਰੋਗੇ, ਦੂਸਰਿਆਂ ਦੇ ਸਹਾਰੇ ਆਪਣਾ ਕੰਮ ਛੱਡੋਗੇ, ਉਹਨੇ ਪੂਰਾ ਨਹੀਂ ਹੋਣਾ। ਜਿਸ ਦਿਨ ਤੁਸੀਂ ਇਹ ਸੋਚ ਲਿਆ ਕਿ ਇਹ ਕੰਮ ਮੈਂ ਕਰਨਾ ਹੀ ਕਰਨਾ ਅਤੇ ਆਪਣੇ ਆਪ ਕਰਨਾ, ਤਾਂ ਉਦੋਂ ਉਹ ਕੰਮ ਜ਼ਰੂਰ ਹੋ ਹੀ ਜਾਣਾ, ਫਿਰ ਉਹ ਕੰਮ ਵਿੱਚ ਨਹੀਂ ਰਹਿੰਦਾ। Thank you.